ਨਮਸਕਾਰ, ਜਗਬਾਣੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੀਤੀ ਰਾਤ ਜ਼ਿਲ੍ਹਾ tarn taran ਪੁਲਿਸ ਵੱਲੋਂ ਦੋ ਨਾਮੀ ਬਦਮਾਸ਼, ਜਿਹੜਾ ਕਿ ਲੋਕਾਂ ਦੇ ਨਾਮੀ ਰਸੂਖਦਾਰ ਲੋਕਾਂ ਲਈ ਸਿਰਦਰਦ ਬਣੇ ਹੋਏ ਸਨ ਔਰ ਅ, ਵਿਦੇਸ਼ ਵਿੱਚ ਬੈਠੇ ਇੱਕ ਅ, ਗੈਂਗਸਟਰ ਦੇ ਨਾਮ ਉੱਪਰ ਉਹਦੇ ਅਗਵਾਈ ਹੇਠ ਅ, ਲੋਕਾਂ ਤੋਂ ਫਿਰੌਤੀਆਂ ਮੰਗਣ ਦਾ ਕਾਰੋ- ਕੰਮ ਕਰ ਰਹੇ ਸਨ ਔਰ ਇਸ ਦੌਰਾਨ ਪੁਲਿਸ ਵੱਲੋਂ, ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਔਰ ਡੀਐਸਪੀ ਪੱਟੀ ਦੀ ਅਗਵਾਈ ਹੇਠ ਜਿਹੜਾ ਰਾਤੀ ਐਨਕਾਊਂਟਰ ਕੀਤਾ ਗਿਆ, ਉਸ ਸੰਬੰਧੀ ਅ, ਅਸੀਂ ਅੱਜ ਡੀਐਸਪੀ ਕਵਲਪ੍ਰੀਤ ਸਿੰਘ ਮਾਂਡੇ ਨੇ ਆਪਣੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਕੀ ਇਹ 'ਚ ਕਾਰਵਾਈ ਕੀਤੀ ਗਈ ਔਰ ਇਹ ਸਾਰਾ ਅ, ਕਰਨ 'ਚ ਕੀ ਕੀ ਉਹਨਾਂ ਨੂੰ ਮੁਸ਼ਕਲਾਂ ਆਈਆਂ ਔਰ ਕਿਸ ਤਰ੍ਹਾਂ ਉਹਨਾਂ ਨੇ ਇਸ ਚੀਜ਼ ਨੂੰ ਅ, ਅੱਗੇ ਵਧਾਇਆ ਕੰਮ ਨੂੰ। ਅ, ਨਮਸਕਾਰ ਸਰ।
ਇਹ ਇਨਫੋਰਮੇਸ਼ਨ ਸੀ ਕੱਲ੍ਹ ਸਾਨੂੰ ਕਿ ਦੋ ਜਿਹੜੇ ਇੱਕ ਗੈਂਗਸਟਰ ਹੈ ਬਾਹਰ ਬੈਠਾ, ਲੋਕਾਂ ਨੂੰ ਥ੍ਰੈਟ ਕਰਕੇ ਤੇ ਪੈਸੇ ਦੀ ਡਿਮਾਂਡ ਕਰਦਾ ਰਹਿੰਦਾ ਹੈ। ਔਰ ਉਹਦੇ ਅਗਾਂਹ ਫਰਦਰ ਦੋ ਜਿਹੜੇ ਗੁਰਗੇ ਸੀ, ਇਹ ਸਾਨੂੰ ਇਨਫੋਰਮੇਸ਼ਨ ਸੀ ਕਿ ਮੁੱਠਿਆਂ ਵਾਲੇ ਦੇ ਕੋਲੇ ਸ਼ਾਇਦ ਮੋਟਰਸਾਈਕਲ ਖੋਹਣ ਦੀ ਤਾਕ ਦੇ ਵਿੱਚ ਹੈ ਤੇ ਫਿਰ ਇਹਨਾਂ ਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ। ਪਹਿਲਾਂ ਵੀ ਇਹਨਾਂ ਤਿੰਨ ਚਾਰ ਵਾਰਦਾਤਾਂ ਕੀਤੀਆਂ ਸੀ, ਲੋਕਾਂ ਦੇ ਘਰਾਂ ਦੇ ਗੋਲੀਆਂ ਚਲਾਈਆਂ ਸੀ ਔਰ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਡਰਾ ਧਮਕਾ ਕੇ। ਤੇ ਜਦੋਂ ਇਹਨਾਂ ਨੂੰ ਅਸੀਂ ਇਨਫੋਰਮੇਸ਼ਨ ਮੁਤਾਬਕ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਗਾੜੀ ਪੁਲਿਸ ਤੇ ਫਾਇਰ ਕੀਤਾ, ਸਾਨੂੰ ਆਪਣੇ ਬਚਾਅ 'ਚ ਜਵਾਬੀ ਫਾਇਰ ਕਰਨਾ ਪਿਆ ਤੇ ਇੱਕ ਬੰਦਾ ਜਿਹੜਾ ਹੈ ਪਵਨਦੀਪ, ਇੰਜਰਡ ਹੋਇਆ ਹੈ, ਉਹ ਅੰਡਰ ਟਰੀਟਮੈਂਟ ਹੈ। ਲੋਕਾਂ ਨੂੰ ਅਪੀਲ ਆ ਵੀ ਕਿਸੇ ਵੀ ਡਰ ਦੇ ਮਾਹੌਲ ਦੇ ਵਿੱਚ ਰਹਿਣ ਦੀ ਲੋੜ ਨਹੀਂ, ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਹੈ, ਹਰ ਵੇਲੇ ਉਹਨਾਂ ਦੀ ਸੁਰੱਖਿਆ ਲਈ ਮੌਜੂਦ ਹੈ।
ਸ- ਸਰ, ਰਾਤ ਇਹ ਕਿੰਨੇ ਕੁ ਵਜੇ ਦੀ ਘਟਨਾ ਔਰ ਪੁਲਿਸ ਵੱਲੋਂ ਮੁਲਾਜ਼ਮ ਕਿੰਨੇ ਕੁ ਮੌਜੂਦ ਸੀ ਉਸ ਵੇਲੇ? ਕਿਸ ਤਰ੍ਹਾਂ ਤੁਸੀਂ ਇਹ ਸਾਰੇ ਨੂੰ ਮਕਸਦ ਨੂੰ ਕਾਮਯਾਬ ਕੀਤਾ ਹੈ, ਮਿਸ਼ਨ ਨੂੰ ਸਾਰੇ ਨੂੰ?
ਉਸ ਟਾਈਮ ਵੀ ਅਸੀਂ ਕਰੀਬ ਪੰਦਰਾਂ ਸੋਲਾਂ ਦੇ ਕਰੀਬ ਮੁਲਾਜ਼ਮ ਜਿਹੜੇ ਸੀ ਉਹ ਪ੍ਰੈਜ਼ੈਂਟ ਸੀ ਐਟ that time, ਜਿਹੜੀਆਂ ਮੇਰੀਆਂ ਵੱਖ ਵੱਖ ਟੀਮਸ ਸੀ। ਬਾਕੀ ਫੋਰਸ ਤੇ ਸਾਡੇ ਕੋਲ ਵਾਧੂ ਹੁੰਦੀ ਆ, ਬਟ ਆਪਰੇਸ਼ਨ ਲਈ ਜਿੰਨਾ ਜੇ ਸਾਨੂੰ ਪਤਾ ਦੋ ਬੰਦੇ ਆ ਤੇ ਦੋਨਾਂ ਬੰਦਿਆਂ ਵਾਸਤੇ ਪੰਦਰਾਂ ਸੋਲਾਂ ਬੰਦੇ ਕਾਫੀ ਆ।
ਔਰ ਸਰ, ਇਸ ਦੌਰਾਨ ਕਿੰਨੀ ਫਾਇਰਿੰਗ ਹੋਈ ਆ ਔਰ ਜਿਹੜਾ ਇੰਜਰਡ ਹੋਇਆ ਵਾ ਉਹਦੇ ਕਿੱਥੇ ਲੱਗੀ ਗੋਲੀ ਔਰ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਉਹਦੇ ਇੱਕ ਹੀ ਗੋਲੀ ਲੱਗੀ ਆ, ਉਹਨੇ ਦੋ ਫਾਇਰ ਕੀਤੇ ਸੀ, ਸਾਨੂੰ ਵੀ ਪੰਜ ਛੇ ਫਾਇਰ ਕਰਨੇ ਪਏ। ਔਰ ਜਦੋਂ ਡਿੱਗ ਗਿਆ, ਜਦੋਂ ਫਾਇਰ ਵੱਜਾ ਉਹ ਡਿੱਗ ਗਿਆ, ਫਿਰ ਉਹਨੂੰ ਈਜ਼ੀਲੀ ਕਾਬੂ ਆ ਗਿਆ ਸੀ, ਦੋਨੇ ਕਾਬੂ ਆ ਗਏ।
ਸਰ, ਸ਼ੁਰੂਆਤੀ ਜਿਹੜੀ ਜਾਂਚ ਤੁਸੀਂ ਸ਼ੁਰੂ ਕੀਤੀ ਹੋਊਗੀ, ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੋਊਗੀ ਕਿ ਸਰਹੱਦੀ ਇਲਾਕਾ ਜਿਹੜਾ ਵਾ ਆਪਣਾ ਭਿੱਖੀਵਿੰਡ ਇਲਾਕਾ ਵਲਟੋਹਾ, ਇਹਦੇ ਵਿੱਚ ਹੀ ਜ਼ਿਆਦਾ ਵਾਰਦਾਤ ਨੂੰ ਅੰਜਾਮ ਦਿੱਤੇ ਗਿਆ ਸੀ ਜਾਂ ਹੋਰ ਵੀ ਕਿਤੇ ਇਹਨਾਂ ਦੇ ਤਾਰ ਜੁੜੇ ਹੋਏ ਆ ਉਸ ਤੋਂ ਇਲਾਵਾ?
ਨਹੀਂ, ਓਵਰਆਲ ਤੁਹਾਨੂੰ ਪਤਾ ਹੀ ਲੱਗਦਾ ਹੀ ਰਹਿੰਦਾ ਇਹ ਨਿਊਜ਼ ਤੋਂ, ਹੈ ਤੇ ਸਾਰੇ ਹੀ ਪ੍ਰੋਬਲਮ ਥੋੜ੍ਹੀ ਥੋੜ੍ਹੀ ਹੈਗੀ ਹੈ, ਬਟ ਜਿਹੜੇ ਵੀ ਆਫਿਸਰ ਜਿੱਥੇ ਹੈਗੇ ਆ ਉਹ ਆਪਣੀ ਡਿਊਟੀ ਕਰ ਰਹੇ ਆ।
ਸਰ, ਜਿਹੜਾ ਪ੍ਰਭ ਦੇਸਵਾਲ ਦਾ ਨਾਮ ਆ ਰਿਹਾ, ਜਿਹੜਾ ਵਿਦੇਸ਼ ਵਿੱਚ ਬੈਠਾ ਔਰ ਉਹਦੇ ਕਹਿਣੇ ਤੇ ਹੀ ਇਹ ਸਾਰਾ ਕਾਰੋਬਾਰ ਚੱਲ ਰਿਹਾ ਸੀ, ਇਹਦੇ ਵਿੱਚ ਆਇਆ ਵੀ ਕੁਝ ਹੋਰ ਮੈਂਬਰ ਵੀ ਨਾਲ ਸ਼ਾਮਲ ਹੈ ਜਾਂ ਉਹਦੀ ਇਨਵੈਸਟੀਗੇਸ਼ਨ ਤੋਂ ਕੁਝ ਪਤਾ ਲੱਗੇਗਾ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸ ਦੇਵਾਂਗੇ ਜਦੋਂ ਜੋ ਜੋ ਵੀ ਅਮ, ਪਤਾ ਲੱਗ ਜਾ ਜਾਊਗਾ।
ਪ੍ਰਭ ਦਾਸੂਵਾਲ ਦੇ ਕਿੰਨੇ ਕੁ ਪਰਚੇ ਦਰਜ ਹੈ, ਦੱਸ?
ਉੱਥੇ ਕਰੀਬ ਦਸ ਤੋਂ ਉੱਪਰ ਪਰਚੇ ਦਰਜ ਹੈ, ਦਸ ਤੋਂ ਜ਼ਿਆਦਾ।
ਧੰਨਵਾਦ। ਇਹ ਸਨ ਡੀਐਸਪੀ ਸਿਟੀ ਪੱਟੀ ਕਮਲਪ੍ਰੀਤ ਸਿੰਘ ਜੀ ਮੰਡ, ਜਿਨ੍ਹਾਂ ਵੱਲੋਂ ਇਹ ਪੁਲਿਸ ਵੱਲੋਂ ਜਿਹੜਾ ਇਹ ਮਿਸ਼ਨ ਨੂੰ ਅ, ਕਾਮਯਾਬ ਕੀਤਾ ਗਿਆ ਔਰ ਇਹ ਸਲੂਟ ਹੈ ਕਿ ਇਹ ਪੁਲਿਸ ਵੱਲੋਂ ਜਿਹੜੀ ਇਹ ਕਾਮਯਾਬੀ ਹਾਸਲ ਕੀਤੀ ਕਰਦੇ ਹੋਏ ਦੋ ਅ, ਦੋ ਬਦਮਾਸ਼ਾਂ ਨੂੰ, ਨਾਮੀ ਬਦਮਾਸ਼ਾਂ ਨੂੰ, ਜਿਨ੍ਹਾਂ ਨੇ ਲੋਕਾਂ ਦੀ ਸਿਰਦਰਦ ਅ, ਲਾ ਰੱਖੀ ਸੀ ਔਰ ਉਹਨਾਂ ਤੋਂ ਅ, ਵੱਡੀ ਮਾਤਰਾ ਵਿੱਚ, ਲੱਖਾਂ ਦੀ ਤਾਦਾਦ ਵਿੱਚ ਫਿਰੌਤੀਆਂ ਮੰਗਣ ਦਾ ਕਾਰੋਬਾਰ ਕਰਦੇ ਸਨ ਔਰ ਉਹਨਾਂ ਨੂੰ ਗ੍ਰਿਫਤਾਰ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਲੈਂਦੇ ਹੋਏ ਜਿਹੜੀ ਪੰਜਾਬ ਪੁਲਿਸ ਕੰਮ ਕਰ ਰਹੀ ਹੈਗੀ ਹੈ, ਇਹਦੀ ਲੜੀ ਦੇ ਵਿੱਚ ਹੀ tarn taran ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਵਿਦੇਸ਼ ਬੈਠੇ ਜਿਹੜੇ ਗੈਂਗਸਟਰ ਹੈ, ਉਹਨਾਂ ਵੱਲੋਂ ਜਿਹੜਾ ਫਿਰੌਤੀ ਦਾ ਜਿਹੜਾ ਇੱਕ ਅ, ਜਿਹੜਾ ਗੁੱਟ ਚਲਾਇਆ ਜਾਂਦਾ ਸੀਗਾ, ਅ, ਉਹਦਾ ਅਸੀਂ ਪਰਦਾਫਾਸ਼ ਕੀਤਾ ਹੈਗਾ। tarn taran ਪੁਲਿਸ ਨੂੰ ਅ, ਜਿਹੜਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗਰੁੱਪ ਹੈਗਾ ਹੈ, ਜਿਹੜਾ ਬਾਰ-ਬਾਰ ਵੱਖ-ਵੱਖ ਥਾਵਾਂ ਤੇ ਇੱਕ ਵਿਦੇਸ਼ੀ ਬੈਠੇ ਗੈਂਗਸਟਰ ਦੇ ਕਹਿਣ ਤੇ ਫਿਰੌਤੀਆਂ ਵੀ ਮੰਗਦਾ ਹੈਗਾ ਹੈ ਤੇ ਇਹਨਾਂ ਨੇ ਸਾਡੇ tarn taran ਚ ਵੱਖ-ਵੱਖ ਥਾਵਾਂ ਤੇ ਫਾਇਰਿੰਗ ਦੀ ਵਾਰਦਾਤਾਂ ਵੀ ਕੀਤੀਆਂ। ਇਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅ, tarn taran ਪੁਲਿਸ ਵੱਲੋਂ ਜਿਹੜੇ ਐਸਪੀਡੀ ਸਾਹਿਬ, ਡੀਐਸਪੀਡੀ ਇੰਚਾਰਜ ਸੀਆਈਏ ਤੇ ਐਸਐਚਓ ਸਦਰ ਪੱਟੀ ਵੱਲੋਂ ਕਾਰਵਾਈ ਕਰਦੇ ਹੋਏ ਖੂਫੀਆ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਅ, ਦੌਰਾਨੇ ਗਸ਼ਤ ਸਾਨੂੰ ਦੋ ਸ਼ੱਕੀ ਬੰਦੇ ਮਿਲੇ, ਜਿਹਦੀ ਇਮੀਡੀਏਟਲੀ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਡਰ ਕੇ ਉਹਨਾਂ ਨੇ ਜਿਹੜੀ ਜਵਾਬੀ ਫਾਇਰ ਪੁਲਿਸ ਤੇ ਕਰਤੇ। ਜਵਾਬੀ ਫਾਇਰ ਹੋਣ ਤੇ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਆੜ ਲਈ ਗਈ ਤੇ ਆਪਣੇ ਆਪਣੇ ਬਚਾਅ ਦੇ ਵਿੱਚ, ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕਰਦੇ ਹੋਏ ਇਹਨਾਂ ਤੋਂ ਜਿਹੜਾ ਇੱਕ ਅਕਿਊਜ਼ਡ ਹੈ ਪਵਨਦੀਪ ਸਿੰਘ ਪੁੱਤਰ ਜਗਮੋਹਨ ਸਿੰਘ, ਵਾਸੀ ਬਲੇਰ ਰੋਡ ਭਿੱਖੀਵਿੰਡ, ਇਹਦੇ ਜਿਹੜੇ ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਇਹਦੇ ਲੱਤ ਤੇ ਗੋਲੀ ਵੱਜੀ ਹੈਗੀ ਹੈ ਤੇ ਦੂਜਾ ਮੁੰਡਾ ਜਿਹੜਾ ਉਹਦੇ ਨਾਲ ਸੀਗਾ, ਜਿਹੜਾ ਕਿ ਜੂਵੈਨਾਈਲ ਹੈਗਾ ਹੈ, ਉਹਨੂੰ ਵੀ ਅਸੀਂ ਐਪਰੀਹੈਂਡ ਕਰ ਲਿਆ ਹੈਗਾ ਹੈ। ਇਸ ਵਾਰਦਾਤ ਦੇ ਉੱਤੇ ਇਮੀਡੀਏਟਲੀ ਜਿਹੜੀ ਅਠਾਰਾਂ ਤੇ ਉੱਨੀ ਰਾਤ ਦੇ ਵਿੱਚ ਹੋਇਆ ਹੈ, ਮੁਕੱਦਮਾ ਨੰਬਰ ਸਤਾਨਵੇਂ ਜੇਰ ਧਾਰਾ ਇੱਕ ਸੌ ਨੌਂ ਤੇ ਤਿੰਨ ਪੰਜ ਭਾਰਤੀ ਨਾਗਰਿਕ ਅ, ਸੰਹਿ ਨਾਗਰਿਕ ਸੰਹਿਤਾ ਅਤੇ ਆਰਮਸ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਹੈਗਾ ਤੇ ਜਿਹੜੇ ਇਹ ਮੁਜਰਿਮ ਹੈਗੇ, ਇੱਕ ਜਿਹੜੇ ਜੇਰੇ ਇਲਾਜ ਹੈਗੇ ਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਆਹ ਬੰਦੇ ਇਸ ਇਲਾਕੇ 'ਚ ਜਿਹੜਾ ਵੇਟ ਕਰ ਰਹੇ ਸੀਗੇ ਤੇ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਇੱਕ ਮੋਟਰਸਾਈਕਲ ਦੀ ਖੋਹ ਕਰਕੇ ਕੋਈ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਮੌਕੇ ਤੇ ਅਰੈਸਟ ਦੌਰਾਨ ਇਹਨਾਂ ਕੋਲੋਂ ਦੋ ਜਿਹੜੇ ਵੈਪਨ ਬਰਾਮਦ ਹੋਏ ਹੈ। ਇੱਕ ਜਿਹੜਾ ਸੋਫਿਸਟੀਕੇਟਿਡ ਗਲੌਕ ਨੌਂ ਐਮ ਐਮ ਵੈਪਨ ਜਿਹੜਾ ਮੇਡ ਇਨ ਆਸਟਰੀਆ ਸਮੇਤ ਮੈਗਜ਼ੀਨ ਤੇ ਇੱਕ ਜ਼ਿੰਦਾ ਰੌਂਦ ਤੇ ਦੋ ਚਲੇ ਹੋਏ ਖੋਲ ਬਰਾਮਦ ਹੋਏ ਹੈ। ਇਸ ਤੋਂ ਇਲਾਵਾ ਇੱਕ ਨਾਜਾਇਜ਼ ਦੇਸੀ ਪਿਸਟਲ ਜਿਹੜਾ ਬੱਤੀ ਬੋਰ ਸਮੇਤ ਅੱਠ ਰੌਂਦ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਏ ਹੈ। ਦੌਰਾਨੇ ਤਫਤੀਸ਼ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਤੇ ਕੁਝ ਜਿਹੜੀ ਵਾਰਦਾਤਾਂ tarn taran ਦੇ ਵਿੱਚ ਇਹਨਾਂ ਨੇ ਕੀਤੀਆਂ, ਉਹ ਵੀ ਟਰੇਸ ਹੋਈਆਂ। ਇਹਦੇ ਵਿੱਚ ਮੁਕੱਦਮਾ ਨੰਬਰ ਸੱਤਰ ਮਿਤੀ ਬਾਰਾਂ ਅੱਠ ਦੋ ਹਜ਼ਾਰ ਚੌਵੀ, ਜੁਰਮ ਇੱਕ ਸੌ ਨੌਂ, ਤਿੰਨ ਸੌ ਅੱਠ ਚਾਰ, ਇੱਕ ਸੌ ਗਿਆਰਾਂ, ਇੱਕ ਸੌ ਵੀਹ ਬੀ ਬੀਐਨਐਸ ਤੇ ਪੱਚੀ ਆਰਮਜ਼ ਐਕਟ ਥਾਣਾ ਵਲਟੋਹਾ ਵਿੱਚ ਦਰਜ ਸੀਗਾ, ਜਿਹਦੇ ਵਿੱਚ ਇੱਕ ਵਲਟੋਹਾ ਦੇ ਵਿੱਚ ਇੱਕ ਦੁਕਾਨ ਦੇ ਉੱਤੇ, ਮੋਦੀ ਖਾਨੇ ਉੱਤੇ ਜਿਹੜੀ ਫਾਇਰਿੰਗ ਇਹਨਾਂ ਨੇ ਕੀਤੀ ਸੀਗੀ। ਦੂਜਾ ਮੁਕੱਦਮਾ ਨੰਬਰ ਤਿਹੱਤਰ ਮਿਤੀ ਅਠਾਰਾਂ ਸੱਤ ਦੋ ਹਜ਼ਾਰ ਚੌਵੀ, ਇੱਕ ਸੌ ਪੱਚੀ ਬੀਐਨਐਸ ਤੇ ਆਰਮਜ਼ ਐਕਟ ਸਦਰ ਪੱਟੀ ਦਰਜ ਹੋਇਆ ਸੀ, ਜਿੱਥੇ ਪਿੰਡ ਚੂਸਲੇਵੜ ਦੇ ਵਿੱਚ ਇੱਕ ਡਾਕਟਰ ਸਾਹਿਬ ਦੇ ਉੱਤੇ ਜਿਹੜੀ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਤੀਜਾ ਮੁਕੱਦਮਾ ਟਰੇਸ ਹੋਇਆ ਹੈਗਾ, ਮੁਕੱਦਮਾ ਨੰਬਰ ਉਨਾਨਵੇਂ ਮਿਤੀ ਤਿੰਨ ਨੌਂ ਦੋ ਹਜ਼ਾਰ ਚੌਵੀ, ਜਿਹੜਾ ਜੁਰਮ ਤਿੰਨ ਸੌ ਅੱਠ ਦੋ, ਤਿੰਨ ਸੌ ਅੱਠ ਚਾਰ, ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ ਬੀਐਨਐਸ ਤੇ ਆਰਮਜ਼ ਐਕਟ ਦੇ ਤਹਿਤ ਸਦਰ ਪੱਟੀ ਦੇ ਵਿੱਚ ਦਰਜ ਹੋਇਆ ਹੈ। ਇਹਦੇ ਵਿੱਚ ਦੋਸ਼ੀਆਂ ਨੇ ਜਿਹੜਾ ਘਰਿਆਲੇ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਵੀ ਫਾਇਰਿੰਗ ਕੀਤੀ ਸੀਗੀ। ਚੌਥਾ, ਇਹਨਾਂ ਤੋਂ ਇੱਕ ਅਸੀਂ ਜਿਹੜਾ ਤਫਤੀਸ਼ ਦੌਰਾਨ ਇੱਕ ਵੀਡੀਓ ਵੀ ਸਾਨੂੰ ਮਿਲਿਆ ਸੀਗਾ, ਜਿਹਦੇ ਵਿੱਚ ਇੱਕ ਜਿਹੜੇ ਨਾਗਰਿਕ ਹੈਗੇ ਆ, ਉਹਨਾਂ ਦੀ ਇਹ ਰੈਕੀ ਵੀ ਕਰ ਰਹੇ ਸੀ ਤੇ ਅੱਗੇ ਜਾ ਕੇ ਉਹਨਾਂ ਉੱਤੇ ਵੀ ਜਿਹੜਾ ਇਹਨਾਂ ਨੇ ਜਿਹੜੀ ਵਾਰਦਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨੀ ਸੀਗੀ। ਜਿਹੜਾ ਇਹਨਾਂ ਦੀ ਅਰੈਸਟ ਤੋਂ ਜਿਹੜੇ ਇਲਾਕੇ ਦੇ ਕਾਫੀ ਜਿਹੜੇ ਕੇਸ ਟਰੇਸ ਵੀ ਹੋਏ ਹਨ ਅਤੇ ਆਉਣ ਵਾਲੇ ਸਮੇਂ 'ਤੇ ਜਿਹੜੀ ਕੋਈ ਇਹ ਵੱਡੀ ਵਾਰਦਾਤ ਕਰਨ ਨੂੰ ਵੀ ਇਹਨਾਂ ਦੇ ਜਿਹੜੇ ਮਨਸੂਬੇ ਸੀਗੇ, ਉਹ ਵੀ ਅਸੀਂ ਜਿਹੜੇ ਰੱਦ ਕਰਤੇ ਹਨ। ਦੋਸ਼ੀਆਂ ਦਾ ਹੁਣ ਰਿਮਾਂਡ ਲਿਆ ਜਾਊਗਾ। ਰਿਮਾਂਡ ਲੈਣ ਉਪਰੰਤ ਹੋਰ ਜਿਹੜੀ ਡੂੰਘਾਈ ਨਾਲ ਇਹਨਾਂ ਦੇ ਸਾਥੀ ਹੈਗੇ ਆ, ਉਹਨਾਂ ਸਮੇਤ ਵੀ ਜਿਹੜੀ ਤਫਤੀਸ਼ ਕੀਤੀ ਜਾਊਗੀ ਤੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਵੀ ਵਰਕ ਕੀਤਾ ਜਾਊਗਾ। ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੀ ਵਾਰਦਾਤਾਂ ਤੇ ਉਹਨਾਂ ਦੇ ਸਾਥੀ ਕਾਬੂ ਕੀਤੇ ਜਾਣਗੇ।
ਸਰ, ਜਿਹੜਾ
ਸਰ, ਜਿਹੜੀ ਇਹਨਾਂ ਨੇ ਗੋਲੀ ਸਰ ਜਿਹੜੀ ਇਹਨਾਂ ਨੇ
ਕਿਹੜੀ ਘਟਨਾ ਇਸ
ਸਰ ਕਿਵੇਂ
ਗੋਲੀ ਚਲਾਈ ਹੈ, ਉਹ ਇਹ ਕਿਹਨਾਂ ਦੇ ਕਹਿਣ ਤੇ ਚਲਾਈ? ਪਿੱਛੇ ਕਿਹੜੇ ਗੈਂਗਸਟਰ ਨੇ ਸਰ ਇਹਨਾਂ ਦੇ?
ਇੱਕ ਵਿਦੇਸ਼ ਬੈਠੇ ਗੈਂਗਸਟਰ ਹੈਗੇ ਆ, ਉਹਨਾਂ ਵੱਲੋਂ ਹੀ ਜਿਹੜੀ ਚਲਾਈ ਗਈ ਹੈ।
ਸਰ, ਟੋਟਲ
ਕੋਈ ਨਾਮ?
ਸਰ, ਕੋਈ ਨਾਮ ਜਨਤਕ ਕਰਦੇ ਜੀ।
ਕਿੰਨੇ ਕੁ ਰੌਂਦ ਉਹਨਾਂ ਨੇ ਸਰ ਫਾਇਰ ਕੀਤੇ ਆ ਜਾਂ ਪੁਲਿਸ ਵੱਲੋਂ ਕਿੰਨੇ ਟੋਟਲ ਰੌਂਦ ਕਿੰਨੇ ਕੁ ਫਾਇਰ ਹੋਏ?
ਕੋਈ ਨਾਮ?
ਪੁਲਿਸ ਵੱਲੋਂ ਤਕਰੀਬਨ ਛੇ ਰਾਉਂਡ ਜਿਹੜੇ ਫਾਇਰ ਹੋਏ ਆ।
ਸਰ, ਪਹਿਲਾਂ ਵੀ ਮਾਮਲੇ ਦਰਜ ਇਹਨਾਂ ਤੋਂ ਕੋਈ?
ਇਹਨਾਂ ਤੇ ਪਹਿਲਾਂ ਕੋਈ ਮਾਮਲਾ ਨਹੀਂ ਸੀਗਾ। ਜਿਹੜਾ ਐਡਲਟ ਹੈਗਾ ਤਕਰੀਬਨ ਸਾਢੇ ਅਠਾਰਾਂ ਸਾਲ ਦਾ ਹੈਗਾ ਤੇ ਇੱਕ ਜਿਹੜਾ ਸਤਾਰਾਂ ਸਾਲ ਥੋੜਾ ਅਠਾਰਾਂ ਸਾਲ ਦੇ ਵਿੱਚ ਹੈਗਾ।
ਕਿਹਦੇ ਸਰ, ਕਿਹੜੇ ਗੈਂਗਸਟਰ ਬਾਹਰ ਬੈਠੇ, ਕਿਹਨਾਂ ਦੇ ਕਹਿਣ ਤੇ ਸਾਰੀਆਂ ਵਾਰਦਾਤਾਂ ਕਰ ਰਹੇ ਸੀ ਔਰ ਕੋਈ ਨਾਮ ਕੁਛ ਵੈਸੇ?
ਅ, ਇਹ ਇੱਕ ਕ੍ਰਿਮੀਨਲ ਹੈਗਾ ਹੈ ਇਸ ਏਰੀਆ ਦਾ ਹੀ, ਜਿਹੜਾ ਪ੍ਰਭ ਦਾਸੂਵਾਲ ਨਾਂ ਦਾ, ਉਹਦੇ ਕਹਿਣ ਤੇ ਇਹਨਾਂ ਨੇ ਕੀਤਾ ਸੀਗਾ।
ਸਰ, ਇਹ ਟੋਟਲ ਕਿੰਨੇ ਜਣੇ ਜੀ ਹੁਣ ਜਿਹੜੇ ਵੀ ਅਹ, ਜਿਹੜੇ ਇੱਕ ਜਣਾ ਜ਼ਖਮੀ ਹੈ ਤੇ ਬਾਕੀ ਹੋਰ ਕਿੰਨੇ ਜਾਂ ਹੋਰ ਵੀ ਕੋਈ ਉਹਨਾਂ ਦੇ ਮਗਰ ਹੈਗੇ ਨੇ ਹੋਰ ਵੀ?
ਨਹੀਂ, ਬਿਲਕੁਲ ਅਜੇ ਤਫਤੀਸ਼ ਦਾ ਪਾਰਟ ਹੈਗਾ ਹੈ। ਹਜੇ ਇਹਨਾਂ ਦੇ ਦੋ ਹੀ ਮੇਨ ਬੰਦੇ ਜਿਹੜੇ ਫੜੇ ਹੈਗੇ ਤੇ ਆਪਣੇ ਇਲਾਕੇ ਦੀ ਜਿਹੜੀ ਅ, ਕਾਫੀ ਵਾਰਦਾਤਾਂ ਜਿਹੜੀ ਹੁਣ ਤੱਕ ਟ੍ਰੇਸ ਨਹੀਂ ਹੋਏ ਸੀ, ਸਾਰੀ ਅਸੀਂ ਟ੍ਰੇਸ ਕਰ ਲਈਆਂ ਹੈਗੀਆਂ।
ਪਵਨਦੀਪ ਸਿੰਘ ਦੀ ਫੈਮਿਲੀ ਕਲੇਮ ਕਰਦੀ ਕਿ ਉਹਨਾਂ ਨੂੰ ਘਰੋਂ ਅਰੈਸਟ ਕੀਤਾ ਗਿਆ, ਚੁੱਕਿਆ ਗਿਆ ਪਹਿਲਾਂ।
ਨਹੀਂ, ਇਹਨਾਂ ਨੂੰ ਜੀ ਇਦਾਂ ਹੀ ਇਹ ਬੇਸਿਕਲੀ ਇਹਨਾਂ ਦੇ ਇੰਨੀ ਵਾਰਦਾਤਾਂ ਜਿਹੜੀ ਕੀਤੀਆਂ, ਇਹ ਇਦਾਂ ਹੀ ਘਰੋਂ ਬਾਹਰ ਹੀ ਜਿਹੜੇ ਘੁੰਮਦੇ ਰਹਿੰਦੇ ਸੀ ਤੇ ਲਗਾਤਾਰ ਜਿਹੜੇ ਕ੍ਰਾਈਮ ਦਾ ਹੀ ਕੰਮ ਕਰਦੇ ਸੀਗੇ ਤੇ ਇਦਾਂ ਹੀ ਬੇਸਿਕਲੀ ਕਾਰਵਾਈ ਇਹਨਾਂ ਤੇ ਕੀਤੀ ਗਈ ਹੈ।
ਨਸ਼ਾ ਨਸ਼ਾ ਵੀ ਕਰਦੇ ਆ? ਕੋਈ ਟੈਸਟ ਹੋਇਆ, ਕੋਈ ਡੋਪ ਟੈਸਟ ਹੋਇਆ?
ਹਾਂਜੀ, ਦਸ ਤੋਂ ਵੱਧ ਮੁਕੱਦਮੇ ਜਿਹੜੇ ਦਰਜ ਨੇ ਇੱਥੇ।
ਸਰ, ਨਸ਼ੇ ਦਾ ਵੀ ਕੋਈ ਸਾਹਮਣੇ ਆਇਆ ਮਾਮਲਾ ਕਿ ਨਸ਼ਾ ਪੀਂਦੇ ਪੂੰਦੇ ਸੀ ਜਾਂ ਨਸ਼ਾ ਸਪਲਾਈ ਕਰਦੇ?
ਨਹੀਂ, ਇਹ ਅਜੇ ਮਾਮਲਾ ਜ- ਜੇਰੇ ਤਫਤੀਸ਼ ਹੈ, ਇਹਦੇ ਬਾਰੇ ਡੂੰਘਾਈ ਨਾਲ ਤਫਤੀਸ਼ ਕਰਕੇ ਤੁਹਾਨੂੰ ਦੱਸਾਂਗੇ।
ਜਿਹੜਾ ਗਲੌਕ ਪਿਸਟਲ ਬਰਾਮਦ ਹੋਇਆ, ਕੀ ਇਹਨਾਂ ਨੇ ਵਾਰਦਾਤਾਂ 'ਚ ਵਰਤਿਆ ਸੀ? ਔਰ ਸਰ, ਇਹ ਕਿੱਥੋਂ, ਅਹ, ਕਿਉਂਕਿ ਅਮਰੀਕਨ ਹੈ ਨਾ?
ਨਹੀਂ, ਬਿਲਕੁਲ, ਵੈਪਨ ਜਿਹੜਾ ਆਸਟਰੀਅਨ ਹੈਗਾ ਹੈ ਤੇ ਇਮੀਡੀਏਟਲੀ ਇਹਨੂੰ ਫੋਰੈਂਸਿਕ ਐਗਜ਼ਾਮੀਨੇਸ਼ਨ ਲਈ ਅਸੀਂ ਭੇਜਾਂਗੇ ਤੇ ਉਹਦੇ ਮੁਤਾਬਿਕ ਹੀ ਜਿਹੜਾ ਆਪਾਂ ਤੁਹਾਨੂੰ ਅ, ਸਹੀ ਤੱਥ ਦੱਸ ਸਕਾਂਗੇ।
ਸਰ, ਇਹ ਪਤਾ ਲੱਗਾ ਕਿੰਨੀਆਂ ਨੇ ਫਿਰੌਤੀਆਂ ਹਜੇ ਤੱਕ ਲੈ ਚੁੱਕੇ ਜਾਂ ਕਿੰਨੇ ਉਹਦੇ ਟਾਰਗੇਟ ਕੀਤੇ?
ਜਿਵੇਂ ਕਿ ਤੁਹਾਨੂੰ ਦੱਸਾਂ ਕਿ ਇਹ ਕੱਲ ਰਾਤ ਨੂੰ ਹੀ ਜਿਹੜਾ ਵਾਕਿਆ ਹੋਇਆ ਹੈਗਾ ਹੈ ਤੇ ਹੁਣ ਇਹ ਜਿਹੜੇ ਦੋਸ਼ੀ ਜਿਹੜੇ ਜੇਰੇ ਇਲਾਜ ਹੈਗੇ ਆ ਤੇ ਤਫਤੀਸ਼ ਦੌਰਾਨ ਇਹ ਸਾਰੀ ਗੱਲਾਂ ਅਸੀਂ ਕਲੀਅਰ ਕਰਾਂਗੇ।
ਸਰ, ਇੱਕ ਵੇਖਣ ਨੂੰ ਮਿਲ ਰਿਹਾ ਕਿ ਫਿਰੌਤੀਆਂ ਦੀ ਬੜੀ ਮੰਗ ਹੁੰਦੀ ਪਈ ਆ। ਤੁਹਾਡੇ ਲੋਕ ਕੀ ਕਹਿਣਾ ਚਾਹੋਗੇ? ਲੋਕ ਬਹੁਤ ਡਰ ਜਾਂਦੇ ਨੇ, ਫਿਰੌਤੀ ਦੇ ਦਿੰਦੇ ਨੇ।
ਅ, ਨਹੀਂ, ਬਿਲਕੁਲ ਮੈਂ ਪਬਲਿਕ ਤੋਂ ਅਪੀਲ ਕਰਦਾ ਕਿ ਬਿਲਕੁਲ ਡਰਨ ਦੀ ਲੋੜ ਨਹੀਂ ਹੈਗੀ ਹੈ। ਜਿਹੜੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੁਹਾਡੀ ਸੇਵਾ ਲਈ ਹਮੇਸ਼ਾ ਹਾਜ਼ਰ ਹੈ। ਬੇਝਿਜਕ ਹੋ ਕੇ ਤੁਸੀਂ ਆ ਕੇ ਸਾਡੇ ਕੋਲ ਆਓ। ਇਮੀਡੀਏਟਲੀ ਜਿਹੜੀ ਤੁਹਾਡੀ ਕੰਪਲੇਂਟ ਤੇ ਐਫ ਆਈ ਆਰ ਦਰਜ ਕੀਤੀ ਹੋਏਗੀ, ਕੀਤੀ ਜਾਵੇਗੀ ਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਅੱਗੇ ਵੀ ਕਰਾਂਗੇ।